ਅਗਲੀ ਜਿਹੜੀ ਗੱਲ ਆਪਾਂ ਕਰਦੇ ਹਾਂ I-730 ਨੂੰ ਲੈ ਕੇ, ਅਟਰਨੀ terkiana ਜੀ, ਜਿਨ੍ਹਾਂ ਦਾ ASYLUM ਗ੍ਰਾਂਟ ਹੋਇਆ ਆ, ਉਹਨਾਂ ਦੇ ਡਿਪੈਂਡੈਂਟ ਨੂੰ ਵੀਜ਼ਾ ਨਹੀਂ ਲੈ ਸਕਣਗੇ, ਨਹੀਂ ਮਿਲ ਸਕਦਾ। ਇਹ ਸਟੇਟ ਡਿਪਾਰਟਮੈਂਟ ਨੇ ਕੁਝ ਨਵੀਂ ਚੀਜ਼ ਜਿਹੜੀ ਕੀਤੀ ਆ, ਜੁਆਇਨ ਰਿਫਿਊਜੀ ਪ੍ਰੋਸੈਸਿੰਗ ਪ੍ਰੋਗਰਾਮ। ਇਹ ਜਿਹੜਾ I-730 ਵਾਲਾ ਕੀ ਹੁਣ ਇਹ ਕਿਹੜਾ ਮਸਲਾ ਬਣ ਗਿਆ ਹੈ?
ਸੋ ਅਜੇ ਤੱਕ ਇਹ ਗੱਲ ਰਿਫਿਊਜੀਆਂ ਤੇ ਆਈ ਹੈ, ਇਹਨੂੰ ਧਿਆਨ ਨਾਲ ਜਿਹੜਾ ਸੁਣਿਓ, ਕਿਉਂਕਿ ਆਪਣੀ ਖਬਰ ਦੇ ਨਾ ਫਿਰ ਹੋਰ ਵਕੀਲ ਜਿਹੜੇ ਖਬਰ ਦਾ ਕੁਝ ਹੋਰ ਹੀ ਬਣਾ ਦਿੰਦੇ ਆ ਅੱਗੇ।
ਠੀਕ ਹੈ।
ਸੋ 7 ਜਦੋਂ ਬੰਦੇ ਦਾ ASYLUM ਕੇਸ ਪਾਸ ਹੁੰਦਾ ਵਾ, ਉਹ 730 ਪਟੀਸ਼ਨ ਫਾਈਲ ਕਰਦਾ ਆਪਣੇ ਘਰ ਵਾਲੀ ਨੂੰ ਤੇ ਜਵਾਕਾਂ ਨੂੰ ਨਾਲ ਜੁਆਇਨ ਕਰਾਉਣ ਲਈ,
ਹਾਂਜੀ, ਇੱਥੇ ਸੱਦਣ ਲਈ, ਬਿਲਕੁਲ।
ਇੱਥੇ ਸੱਦਣ ਲਈ, ਠੀਕ ਆ। ਉਹੀ ਚੀਜ਼ ਜਿਹੜੇ ਰਿਫਿਊਜੀ ਆ ਤੇ ਅਸਾਈਲੀ ਆ ਜਿਹੜੇ, ਦੋਨੇ ਹੀ ਉਹ ਇਹ ਕਲਾਸੀਫਾਈ ਕਰਦੇ, ਉਹ ਫਾਈਲ ਕਰਦੇ ਆ। ਹੁਣ ਕੀ ਸੀਗਾ ਕਿ ਇਹਨਾਂ ਨੇ ਅਜੇ ਕਲੈਰਿਟੀ ਨਹੀਂ ਦਿੱਤੀ ਕਿ ਜਿਹੜੇ ASYLUM ਵਾਲੇ ਆ, ਜਿੱਦਾਂ ਆਪਣੇ ਪੰਜਾਬ ਕੇਸ ਆ, ਇਹਨਾਂ ਦੇ ਡਿਪੈਂਡੈਂਟ ਤੇ ਵੀ ਇਹ ਲਾਗੂ ਹੋਣਾ ਕਿ ਨਹੀਂ ਹੋਣਾ, ਉਸ ਚੀਜ਼ ਦੀ ਕਲੈਰਿਟੀ ਨਹੀਂ ਹੈਗੀ। ਫਿਲਹਾਲ ਇਹ ਸਿਰਫ ਰਿਫਿਊਜੀ ਦੇ ਤੇ ਉਹਨਾਂ ਦੇ ਡਿਪੈਂਡੈਂਟ ਤੇ ਐਪਲੀਕੇਬਲ ਹੁੰਦਾ। ਬੇਸਿਕਲੀ ਇਹਨਾਂ ਨੇ ਕੀ ਕਿਹਾ ਕਿ ਜਿਹੜੀ ਪ੍ਰੈਜ਼ੀਡੈਂਟ ਨੇ ਇੱਕ ਜਨਵਰੀ 20 2025 ਨੂੰ ਅਨਾਉਂਸਮੈਂਟ ਕੀਤੀ ਸੀਗੀ ਕਿ ਜਿਹੜਾ ਰਿਫਿਊਜੀ ਪ੍ਰੋਗਰਾਮ ਆ ਸਸਪੈਂਡ ਕਰ ਦਿਓ ਸਾਰਾ।
ਹਾਂਜੀ, ਠੀਕ ਹੈ, ਬਿਲਕੁਲ।
ਉਹਦੀ ਚਪੇਟ ਦੇ ਥੱਲੇ ਜਿਹੜੇ ਉਹਨਾਂ ਦੇ ਰਿਫਿਊਜੀ ਪ੍ਰੋਗਰਾਮ ਦੇ ਜਿਹੜੇ ਹੁਣ ਜਿਹੜੇ ਘਰ ਵਾਲੀ ਤੇ ਬੱਚੇ ਜਿਹੜੇ ਮਗਰ ਰਹਿ ਗਏ ਆ, 730 ਪ੍ਰੋਸੈਸ ਜਿਹੜਾ ਹੁੰਦਾ, ਉਹ ਅੰਬੈਸੀਆਂ ਨੇ ਜਿਹੜਾ ਸਸਪੈਂਡ ਕਰਤਾ। ਉਹ ਕਹਿੰਦੇ 730 ਉਹਨਾਂ ਨੂੰ ਨਹੀਂ ਦੇਣਾ। ਹੁਣ ਜਿਹੜਾ ਇਹਦੇ ਵਿੱਚ ਅਗਲਾ ਸਟੈਪ ਇਹ ਰਹਿ ਗਿਆ ਕਿ ASYLUM ਵਾਲੇ ਕੀ ਇਹਦੇ ਥੱਲੇ ਆਊਗੇ ਕਿ ਨਹੀਂ ਆਊਗੇ, ਉਹ ਚੀਜ਼ ਦੀ ਕਲੈਰੀਫਿਕੇਸ਼ਨ ਆਣੀ ਅਜੇ ਬਾਕੀ ਆ। ਜਿਹੜੇ ਰਿਫਿਊਜੀ ਵਾਲੇ ਸੀਗੇ, ਉਹਨਾਂ ਦੇ ਜਿਹੜੇ 730 ਜਿਹੜੇ ਮਤਲਬ ਘਰ ਵਾਲੀ ਬੱਚੇ ਮਗਰੋਂ ਦੀ ਜੁਆਇਨ ਕਰਦੇ ਆ ਕੇਸ ਪਾਸ ਹੋਣ ਤੋਂ ਬਾਅਦ, ਉਹ ਜਿਹੜੇ ਲੋਕੀ ਹੁਣ ਆਪਣੇ ਘਰ ਵਾਲੀ ਤੇ ਜਵਾਕਾਂ ਨੂੰ ਨਹੀਂ ਬੁਲਾ ਸਕਦੇ ਫਿਲਹਾਲ। ਸੋ ਇਹਦੀ ਕਲੈਰੀਫਿਕੇਸ਼ਨ ਇਹ ਹੈ ਕਿ ਕੀ ਇਹ ਜਿਹੜੀ ਚੀਜ਼ ਆ, ਆਪਣੇ ਜਿਹੜੇ Punjabi ਕੇਸ ਆ, ਉਹਨਾਂ ਦੇ ਇੱਥੇ ਜੇ ਪਾਸ ਹੁੰਦੇ ਆ, ਆਪਣੀ ਘਰ ਵਾਲੀ ਤੇ ਜਵਾਕਾਂ ਨੂੰ ਬੁਲਾਉਂਦੇ ਆ, ਕੀ ਇਹ ਉਹਨਾਂ ਨੂੰ ਵੀ ਰੋਕੂਗੇ ਕਿ ਨਹੀਂ ਰੋਕੂਗੇ, ਇਹ ਆਉਣ ਵਾਲੇ ਕੁਝ ਦਿਨਾਂ ਦੇ ਵਿੱਚ ਪਤਾ ਲੱਗੂਗਾ। ਫਿਲਹਾਲ ਕੀ ਹੈਗਾ ਕਿ ਜਿਹੜੀ ਉਹਨਾਂ ਦੀ ਅਪਡੇਟ ਹੈਗੀ ਹੈ ਨਾ, ਤੁਸੀਂ ਕੌਂਸਲੇਟ ਦੀ ਵੈਬਸਾਈਟ ਤੇ ਜਾ ਕੇ ਚੈੱਕ ਕਰ ਸਕਦੇ ਹੋ ਕਿਤੇ ਵੀ, 730 ਫੋਲੋ ਟੂ ਜੁਆਇਨ ਵਾਲਾ ਨਾ ਜਿਹੜਾ, ਉਹਦੇ ਬਾਰੇ ਉਹਨਾਂ ਨੇ ਹੁਣ ਜਿਹੜੀ ਉਹ ਚੀਜ਼ ਨੂੰ ਟਾਰਗੇਟ ਕਰਨ ਜਾ ਰਹੇ ਆ ਕਿ ਇਹਨਾਂ ਦੇ ਪਿੱਛੋਂ ਡਿਪੈਂਡੈਂਟ ਰੋਕ ਦਿਓ, ਆਪ ਹੀ ਜਿਹੜਾ ਸੀਗਾ ਆਣੋਂ ਹਟ ਜੂਗੇ। ਉਹ ਚੀਜ਼ ਵੱਲ ਜਿਹੜੀਆਂ ਚੀਜ਼ਾਂ ਜਿਹੜੀਆਂ ਇਹ ਜਾ ਰਹੀਆਂ।
ਜੀ, I think ਇੱਥੇ ਰਿਫਿਊਜੀ ਦੇ ASYLUM ਦਾ ਜਿਹੜਾ ਡਿਫਰੈਂਸ ਆ ਉਹ ਆ ਜਾਊਗਾ, ਅਸਾਈਲੀ ਦਾ ਤੇ ਰਿਫਿਊਜੀ ਦਾ ਜਿਹੜਾ ਡਿਫਰੈਂਸ ਆ ਉਹ ਆ ਜਾਊਗਾ। ਅਸਾਈਲੀ ਤਾਂ ਜਿਹੜਾ I think attorney terkiana ਜੀ, ਜਿਹੜਾ ਇਨ US ਦੇ ਵਿੱਚ ਹੁੰਦਾ, ਜਿਹੜਾ ਇੱਥੋਂ ਅਪਲਾਈ ਕਰਦਾ, ਉਹ ਆ ਜਾਂਦਾ ਆ। ਰਿਫਿਊਜੀ ਜਿਹੜਾ ਉਹ ਬੰਦਾ ਵੀ ਹੁੰਦਾ ਵੀ ਜਿਹੜਾ ਆਪਣੇ ਬਾਹਰੋਂ ਵੀ ਜਿਹੜਾ ਅਮਰੀਕਾ 'ਚ ਦਾਖਲ ਹੋਣ ਦੇ ਲਈ ਓਵਰਸੀਜ਼ ਜਿਹੜੀ ਉਹ ਪ੍ਰੋਟੈਕਸ਼ਨ ਆ, ਉਸ ਦੀ ਜਿਹੜੀ ਉਹ ਮੰਗ ਜਿਹੜੀ ਕਰਦਾ ਹੁੰਦਾ। ਜਿੱਦਾਂ ਟਰੰਪ ਹੁਣਾਂ ਨੇ ਆਉਂਦਿਆਂ ਹੀ ਕਿਹਾ ਸੀਗਾ, ਅਫਗਾਨਿਸਤਾਨ ਤੋਂ ਆ ਰਹੇ ਜਿਹੜੇ ਜਹਾਜ਼ ਜਾਂ ਰਿਫਿਊਜੀਆਂ ਵਾਲੇ ਜਹਾਜ਼ ਆ, ਉਹਨਾਂ ਨੂੰ ਉੱਥੇ ਹੀ ਉਤਰਨ ਤੋਂ ਹੀ ਨਾ ਕਰਤੀ ਸੀ, ਉਹ ਲੈਂਡ ਤੋਂ ਹੀ ਜਿਹੜੀ ਉਹਨਾਂ ਨੇ ਨਾ ਕਰ ਦਿੱਤੀ ਸੀ। ਸੋ ਹੋਪਫੁਲੀ ਅਗਲੇ ਵੀਕ ਤੱਕ ਮੋਰ ਕਲੈਰਿਟੀ ਇਸ ਦੇ ਵਿੱਚ ਜਿਹੜੀ ਉਹ ਆਊਗੀ ਵੀ ਆਪਣੀ ਜਿਹੜੀ ਕਮਿਊਨਿਟੀ ਦੇ ਜਿਹੜੇ ਅਸਾਈਲੀ ਸੀਕਰਸ ਆ ਜਿਹੜੇ ਇੱਥੋਂ ਕਰ ਰਹੇ ਆ, ਜਿਨ੍ਹਾਂ ਨੇ ਇੱਥੋਂ ASYLUM ਜਿਨ੍ਹਾਂ ਨੂੰ ਗ੍ਰਾਂਟ ਹੋਇਆ ਆ, ਆ ਕੇ ਇੱਥੇ ਅਪਲਾਈ ਕਰਕੇ, ਵੀ ਉਹਨਾਂ ਦੇ ਉੱਤੇ ਅਸਰ ਪੈਂਦਾ ਜਾਂ ਨਹੀਂ। ਸੋ ਹੋਪਫੁਲੀ ਅਟਰਨੀ terkiana ਜੀ, ਪਤਾ ਕਰਕੇ ਰੱਖਿਓ ਇਹਦਾ ਨੈਕਸਟ ਟਾਈਮ ਵੀ ਆਪਾਂ ਹੋਰ ਜਿਹੜਾ ਕਲੀਅਰਲੀ ਇਸ ਦੇ ਵਿੱਚ ਜਿਹੜਾ ਫਿਰ ਆਪਣਿਆਂ ਨੂੰ ਜਿਹੜਾ ਦੱਸ ਸਕੀਏ, ਕਿਉਂਕਿ ਪਰਸਨਲੀ ਵੀ ਕਈਆਂ ਨੇ ਜਿਹੜੀ ਉਹ ਕਾਲ ਕਰਕੇ ਪੁੱਛਿਆ, ਭਾਜੀ I-730 ਦਾ ਜਿਹੜਾ ਉਹ ਕੀ ਬਣ ਰਿਹਾ ਆ। ਪਰ ਰਿਫਿਊਜੀਜ਼ ਦੇ ਲਈ ਤੁਸੀਂ ਕਹਿੰਦੇ ਆ ਵੀ ਉਹ ਉਹਨਾਂ ਨੇ ਪ੍ਰੋਗਰਾਮ ਉਹ ਸ਼ਟ ਡਾਊਨ ਕਰ ਦਿੱਤਾ ਹੈ।
ਜੀ, ਸੋ ਤਾਂ ਕਿ ਮਿਸ ਇਨਫੋਰਮੇਸ਼ਨ ਨਾ ਜਾਵੇ, ਠੀਕ ਆ।
ਹੂੰ ਹੂੰ ਹੂੰ
ਕਈ ਵਕੀਲ ਸਾਹਿਬ ਹੈਗੇ ਆ ਜਿਹੜੇ ਸਾਡੇ ਪ੍ਰੋਗਰਾਮ ਤੋਂ ਬਾਅਦ ਲਿਟਰਲੀ ਕਾਪੀ ਕਰਕੇ ਆਪਣਾ ਪ੍ਰੋਗਰਾਮ ਚਲਾਉਂਦੇ ਆ, ਠੀਕ ਆ।
ਹੂੰ
ਤੁਹਾਨੂੰ ਸਾਰਿਆਂ ਨੂੰ ਪਤਾ ਇਸ਼ਾਰਾ ਕਿਹਨਾਂ ਦੇ ਵੱਲ ਹੋ ਰਿਹਾ ਵਾ।
ਹੂੰ
ਤੇ ਹੁਣ ਕੀ ਸੀਗਾ ਕਿ ਮੈਂ ਕਿਹਾ ਤਾਂ ਕਰਕੇ ਕਲੀਅਰ ਕਰ ਦਈਏ, ਠੀਕ ਆ, ਕਿ ਜੇ ਹੁਣ ਦੇਖੋ ਕਿ ਕਲੈਰਿਟੀ ਜਦੋਂ ਨਹੀਂ ਹੋਣੀ ਨਾ, ਫਿਰ ਅੱਗੇ ਵੀ ਕਿਸੇ ਨੇ ਕਲੈਰਿਟੀ ਨਹੀਂ ਦੇਣੀ ਕਿ ਕਿੱਦਾਂ ਵਾ।
ਹੂੰ ਹੂੰ
ਖਬਰਾਂ ਆਪਣੀਆਂ ਮਿਰਰ ਹੁੰਦੀਆਂ ਵਾ ਜਿਹੜੀਆਂ। ਤੇ ਕੀ ਸੀਗਾ ਕਿ 730 ਫੋਲੋ ਟੂ ਜੁਆਇਨ ਉਹਨਾਂ ਨੇ ਸਸਪੈਂਡ ਕੀਤਾ ਵਾ। ਕੀ ਇਹਦੇ ਵਿੱਚ Punjabi ASYLUM ਸੀਕਰ ਤੇ ਉਹਨਾਂ ਦੇ ਜਿਹੜੇ ਪਿੱਛੇ ਡਿਪੈਂਡੈਂਟ ਰਹਿ ਜਾਂਦੇ, ਵਾਈਫ ਤੇ ਬੱਚੇ ਜਿਹੜੇ ਆਣੇ ਆ, ਉਹ ਕਲੈਰਿਟੀ ਅਜੇ ਨਹੀਂ ਆਈ। ਮੋਸਟ ਲਾਈਕਲੀ ਉਧਰ ਨੂੰ ਨਹੀਂ ਜਾਊਗੀ ਕਿਉਂਕਿ ਉਹ ਕੋਟਾ ਸਿਸਟਮ ਦੇ ਵਿੱਚ ਨਹੀਂ ਆਉਂਦੇ
ਹੂੰ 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 ਹੂੰ
ਜਿਹੜੇ ਆਪਣੇ ASYLUM ਸੀਕਰ ਇੱਥੇ ਦੇ ਹੁੰਦੇ ਆ, ਤੇ ਰਿਫਿਊਜੀਆਂ ਦਾ ਜਿਹੜਾ ਕੋਟਾ ਹੁੰਦਾ ਵਾ। ਤੇ ਇਹਨੂੰ ਵੇਖਦੇ ਆ ਕਿ ਅਗਲੇ ਆਉਣ ਵਾਲੇ ਕੁਝ ਦਿਨਾਂ ਦੇ ਵਿੱਚ, ਹਫ਼ਤਿਆਂ ਦੇ ਵਿੱਚ, ਕਿ ਇੱਧਰ ਨੂੰ ਵੀ ਇਹ ਜਿਹੜਾ ਸ਼ਿਕੰਜਾ ਕੱਸਦੇ ਆ ਕਿ ਨਹੀਂ ਕੱਸਦੇ ਆ।
ਨਹੀਂ ਕੱਸਦੇ, ਕਿਉਂਕਿ ਆਲਰੇਡੀ ASYLUM ਅਪਲਾਈ ਕਰਨ ਦੇ ਉੱਤੇ ਇਹਨਾਂ ਨੇ ਰੋਕ ਲਾਈ ਹੈ ਐਗਜ਼ੈਕਟਿਵ ਆਰਡਰ ਦੇ ਤਹਿਤ, ਜੋ ਕਿ ਇਸ ਟਾਈਮ ਅਦਾਲਤ ਦੇ ਵਿੱਚ ਕੇਸ ਜਿਹੜਾ ਉਹ ਚੱਲ ਰਿਹਾ ਵੀ ਤੁਸੀਂ ਕਰ ਸਕਦੇ ਆ ਜਾਂ ਨਹੀਂ ਕਰ ਸਕਦੇ। ਉਹਦੇ ਤੇ ਵੀ ਬਹੁਤ ਜ਼ਿਆਦਾ ਇਸ ਟਾਈਮ ਕਨਫਿਊਜ਼ਨ ਆ, ਕੌਣ ਕਿਹਦੇ ਲਈ ਆ, ਜਿਹੜਾ ਬਾਰਡਰ ਤੇ ਆਏ ਤਾਂ ਉਹਦੇ ਲਈ ਆ, ASYLUM ਆਫਿਸ 'ਚ ਆ ਕੇ ਜਿਹੜਾ ਕਰਦਾ ਹੈ ਉਹਦੇ ਲਈ ਆ, ਕੀ ਕੁਛ ਜਿਹੜਾ ਉਹ ਹੈਗਾ। So there are lot of changes ਜਿਹੜਾ ਹੈਪਨਿੰਗ, ਲਾਈਕ ਬਹੁਤ ਤੇਜ਼ੀ ਦੇ ਨਾਲ ਜਿਹੜਾ ਆ ਅਟਰਨੀ terkiana ਜੀ ਇਹ ਚੇਂਜਸ ਜਿਹੜੇ ਉਹ ਆ ਰਹੇ ਆ। ਸੋ ਕੀਪ ਅਪ ਕਰਨ ਦੇ ਲਈ ਤੁਸੀਂ Punjabi Radio USA ਦੇ ਨਾਲ ਜੁੜੇ ਰਹੋ। ਤੁਹਾਨੂੰ ਅਸੀਂ ਰੋਜ਼ਾਨਾ ਹੀ ਇਮੀਗ੍ਰੇਸ਼ਨ ਦੀਆਂ ਜਿਹੜੀਆਂ ਅਪਡੇਟਸ ਆ ਉਹ ਖਬਰਾਂ ਦੇ ਰੂਪ ਦੇ ਵਿੱਚ ਤਾਂ ਦਿੰਦੇ ਆ, ਤੇ ਉਹਦੀਆਂ ਜਿਹੜੀਆਂ ਡੂੰਘਾਈ ਦੇ ਵਿੱਚ ਪੂਰੀ ਐਨਾਲਿਸਿਸ ਦੇ ਨਾਲ ਜਾਣਕਾਰੀ ਹਰ ਸੈਟਰਡੇ ਨੂੰ ਜਿਹੜਾ ਅਟਰਨੀ terkiana ਜੀ ਆਪਣੇ ਨਾਲ ਜੁੜਦੇ ਨੇ ਤੇ ਉਹ ਆਪਾਂ ਨੂੰ ਪੂਰਾ ਕਲੀਅਰਲੀ ਜਿਹੜੇ ਕੱਲੀ ਕੱਲੀ ਗੱਲ ਦਾ, ਮੈਮੋਜ਼ ਦਾ, ਜੋ ਨਵੀਆਂ ਚੀਜ਼ਾਂ ਆ ਰਹੀਆਂ ਉਸ ਦਾ ਜਿਹੜਾ ਉਹ ਕਲੀਅਰਲੀ ਦੱਸਦੇ ਆ।